ਚੈਨਲ ਦੇ ਨਾਲ ਮੈਂ ਲਖਵਿੰਦਰ ਸਿੰਘ ਬੀੜ ਅੱਜ ਪਹੁੰਚ ਚੁੱਕਿਆ ਲੋਕ ਸਭਾ ਹਲਕਾ ਫਰੀਦਕੋਟ ਦੇ ਪਿੰਡ ਦੇਵੀਵਾਲਾ, ਜਿੱਥੋਂ ਕਿ ਗਰਾਉਂਡ ਜ਼ੀਰੋ ਦੀ ਰਿਪੋਰਟ ਕਰਾਂਗੇ ਤੇ ਦਿਖਾਵਾਂਗੇ ਪੋਲਿੰਗ ਸਟੇਸ਼ਨ ਦਾ ਮਾਹੌਲ ਤੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਦੇਖਦੇ ਹਾਂ ਮਾਹੌਲ। ਕੀ ਮਾਹੌਲ ਹੈ ਤੁਹਾਡੇ ਪਿੰਡ ਦਾ?
ਹਾਂਜੀ, ਵੋਟਾਂ ਭੁਗਤੀ ਜਾਂਦੀਆਂ ਜੀ ਵਧੀਆ ਸ਼ਾਂਤੀ ਦੇ ਨਾਲ। ਸਭ ਆਈ ਜਾਂਦੇ ਵੋਟਰ ਵੋਟਾਂ ਪਾਉਣ।
ਲੋਕਾਂ 'ਚ ਕਿੰਨਾ ਉਤਸ਼ਾਹ ਜੀ?
ਲੋਕਾਂ 'ਚ ਬਹੁਤ ਅੱਛਾ ਜੀ।
ਇੰਨੀ ਗਰਮੀ ਦੇ ਕਾਰਨ ਫਿਰ ਵੀ ਲੋਕ ਆ ਰਹੇ ਆ।
ਫੇਰ ਵੀ ਲੋਕ ਆ ਰਹੇ ਆ।
ਤੇ ਕਿਵੇਂ ਕੀ ਪ੍ਰਬੰਧ ਹੈ ਇੱਥੋਂ ਦੇ ਜੀ?
ਛਬੀਲ ਦਾ ਪ੍ਰਬੰਧ ਹੈ।
ਛਬੀਲ ਲੱਗੀ ਆ ਜੀ, ਅੰਦਰ ਪਾਣੀ ਧਾਣੀ ਪਿਆਈ ਜਾਂਦੇ ਆ, ਵਧੀਆ ਪੱਖੇ ਪੁੱਖੇ ਲੱਗੇ ਆ ਸਭ।
ਤੇ ਸ਼ਾਂਤੀਪੂਰਵਕ
ਸਰਕਾਰ ਦਾ ਸਿਸਟਮ ਵੀ ਬਈ ਬਹੁਤ ਵਧੀਆ ਯਾਰ, ਸਰਕਾਰ ਦਾ ਸਿਸਟਮ ਬਹੁਤ ਵਧੀਆ, ਅੰਦਰ ਸਾਰੀ ਪੋਲੀਟੀਸ਼ੀਅਨ ਵਧੀਆ ਚੱਲੀ ਜਾਂਦੀ, ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਗੀ, ਠੀਕ ਹੈ ਵੀਰੇ। ਤੇ ਬਾਕੀ ਆਪਣੀ ਪੁਲਿਸ ਪ੍ਰਸ਼ਾਸਨ ਵੀ ਬਹੁਤ ਵਧੀਆ ਆਪਦਾ ਕੰਮ ਕਰ ਰਹੀ ਆ। ਉਸ ਹਿਸਾਬ ਨਾਲ ਆਪਣੇ ਸਾਰੇ ਪੋਲਿੰਗ ਬੂਥ ਵਾਲੇ ਬੰਦੇ ਸਾਰੇ ਜੋ ਵੀ ਆਪਣੇ ਪਿੰਡ ਦੇ ਮਲਾਹਣ ਬੰਦੇ ਹੈਗੇ ਆ, ਉਹ ਵਧੀਆ ਵੋਟ ਆਪਦਾ ਕਰੀ ਜਾਂਦੇ, ਠੀਕ ਆ।
ਸਾਰੇ ਆਪਣੋ ਆਪਣੀਆਂ ਡਿਊਟੀਆਂ ਵਧੀਆ ਨਿਭਾ ਰਹੇ ਆ ਜੀ।
ਚਲੋ ਜੀ।
ਸਾਡੇ ਪਿੰਡ ਨਾਲ ਦੀ ਤਾਂ ਰੀਸ ਹੈ ਨਹੀਂ, ਤਾਂ ਵੋਟਾਂ ਪਾਟਾਂ ਵਧੀਆ।
ਹਾਂਜੀ, ਕਿਵੇਂ ਮਾਹੌਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ ਬਾਈ, ਬਹੁਤ ਵਧੀਆ। ਜਿਹੜਾ ਆ ਨਹੀਂ ਵੀਡੀਓ ਨੈਟ ਤੇ।
ਵਧੀਆ ਵੀਰੇ, ਵਧੀਆ, ਇੱਥੇ ਨਹੀਂ ਕੋਈ ਉਹੀ ਗੱਲ।
ਦਿਖਾਉਂਦੇ ਆ ਥਾਂ, ਹਰ ਇੱਕ ਪਾਰਟੀ ਦਾ ਵੱਖੋ ਵੱਖਰਾ ਬੂਥ ਲੱਗਿਆ ਇਸ ਪਿੰਡ ਵਿੱਚ। ਆਓ ਦਿਖਾਉਂਦੇ ਆ ਤੁਹਾਨੂੰ ਬੂਥ। ਹਾਂਜੀ ਵੀਰੇ, ਕੁਛ ਕਹਿਣਾ ਚਾਹੋਗੇ? ਕਿਵੇਂ ਮਾਹੌਲ ਆ?
ਚੱਲੀ ਜਾਂਦਾ ਕੰਮ।
ਕੀ ਮਾਹੌਲ ਆ ਜੀ ਤੁਹਾਡੇ ਪਿੰਡ ਦਾ?
ਬਹੁਤ ਵਧੀਆ ਮਾਹੌਲ ਹੈ ਸਾਡੇ ਪਿੰਡ। ਅੱਗੇ ਵੀ ਇਵੇਂ ਹੁੰਦਾ, ਅਸੀਂ ਤਾਂ ਇਕੱਠੇ ਰਲ ਮਿਲ ਕੇ ਆਏ ਵੋਟਾਂ ਭੁਗਤਾ ਲਈਦੀਆਂ। ਸਾਡੇ ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਕੋਈ ਉਸ ਤਰ੍ਹਾਂ ਦਾ ਕੋਈ ਮਸਲਾ ਹੈ। ਬਹੁਤ ਵਧੀਆ ਪੋਲਿੰਗ ਹੋ ਰਹੀ ਹੈ, ਵਧੀਆ ਚੱਲ ਰਿਹਾ ਕੰਮ।
ਧੰਨਵਾਦ। ਛਬੀਲ ਦਾ ਲੰਗਰ ਵੀ ਲਗਾਇਆ ਗਿਆ ਤੇ ਨੌਜਵਾਨਾਂ ਵੱਲੋਂ ਸੇਵਾ ਕਰ ਰਹੇ ਆ ਨੌਜਵਾਨ। ਆਓ ਗੱਲਬਾਤ ਕਰਦੇ ਆ ਨੌਜਵਾਨਾਂ ਨਾਲ। ਬਾਈ ਜੀ, ਇਹ ਤੁਹਾਡੇ ਪਿੰਡ ਵੱਲੋਂ ਜਿਵੇਂ ਛਬੀਲ ਦਾ ਲੰਗਰ ਲਗਾਇਆ ਗਿਆ, ਇਹ ਸਾਂਝਾ ਪਿੰਡ ਵੱਲੋਂ ਤੇ ਪਾਰਟੀ ਇਹ ਸਾਂਝਾ ਲਗਾਇਆ ਗਿਆ? ਕੋਈ ਵੀ ਆ। ਉਹਨਾਂ ਲੋਕਾਂ ਲੈ ਲਓ ਵੋਟ।